ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਵਾਲੀ ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ ਹੈ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਿਓਰ ਕਾਟਨ ਦੇ ਵਿੱਚ, 100% ਪਿਓਰ ਕਾਟਨ ਦੇ ਵਿੱਚ ਸ਼ਰਟ, ਦੁਪੱਟਾ ਤੇ ਬਾਟਮ ਮੈਚਿੰਗ ਦੇ ਵਿੱਚ ਸੂਟ ਆਣਗੇ। ਦੁਪੱਟਾ ਵੀ ਕਾਟਨ ਦੇ ਵਿੱਚ ਰਹੂਗਾ। ਦੋ ਸੂਟ ਨੇ ਇਹ 1199 ਰੁਪਏ ਵਿੱਚ ਆਫਰ ਦੇ ਵਿੱਚ ਹੈ। 1199 ਰੁਪਏ ਤੁਸੀਂ ਪੇ ਕਰਦੇ ਹੋ ਤਾਂ ਦੋ ਸੂਟ ਲੈ ਸਕਦੇ ਹੋ। 3 ਕਲਰ ਆਉਣਗੇ ਇਹਦੇ ਵਿੱਚ, ਮੈਚਿੰਗ ਸੂਟ ਰਹਿਣਗੇ, ਕਾਟਨ ਦੇ ਸੂਟ ਹੈਗੇ ਆ ਇਹ ਤੇ ਲੈਸ ਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ। ਡਿਜ਼ਾਈਨਰ ਜਿਹਾ ਦੁਪੱਟਾ, ਪਲੇਨ ਬਾਟਮ ਆਊਗੀ। ਪਿਓਰ ਲੀਲਨ ਕਾਟਨ ਦੇ ਵਿੱਚ ਹਾਈਲਾਈਟ ਕੀਤਾ ਹੋਇਆ ਇਹਨੂੰ ਵਰਕ, ਹੈਂਡ ਵਰਕ ਦੇ ਨਾਲ, ਪਲੇਨ ਬਾਟਮ ਆਊਗੀ। 1495 ਰੁਪਏ ਇਹਨਾਂ ਦਾ ਰੇਟ ਰਹੂਗਾ। ਦੂਰੋਂ ਨੇੜਿਓਂ ਇਹ ਵਾਲੀਆਂ ਇਹਦੀਆਂ ਪਿਕਸ ਹੈਗੀਆਂ। ਦੁਪੱਟਾ ਵੀ ਡਿਜੀਟਲ ਪ੍ਰਿੰਟ ਦੇ ਵਿੱਚ ਰਹੂਗਾ। ਇਹ ਫਰੰਟ ਦੇ ਉੱਪਰ ਜਿਹੜਾ ਹੈਗਾ ਇਹਦਾ ਡਿਜੀਟਲ ਪ੍ਰਿੰਟ ਬਣਿਆ ਹੋਇਆ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ। ਸੈਲਫ ਕਾਟਨ ਦੇ ਵਿੱਚ 5 ਮੀਟਰ ਸੂਟ ਐਮਬ੍ਰਾਇਡਰੀ ਵਾਲਾ, ਹੈਂਡ ਟੱਚ ਦਿੱਤਾ ਹੋਇਆ ਫੁੱਲ ਸ਼ਰਟ ਤੇ, ਬਾਟਮ ਪਲੇਨ ਆਊਗੀ। ਮਸਲੀਨ ਦਾ ਡਿਜ਼ਾਈਨ ਦਾ ਇਹਦੇ ਨਾਲ ਦੁਪੱਟਾ ਰਹੂਗਾ। ਇਹ ਵੀ ਪਿਓਰ ਕਾਟਨ ਦੇ ਵਿੱਚ ਲੈਸਸ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਸੂਟ ਆਊਗਾ। ਦੁਪੱਟਾ ਇਹਦਾ ਪਿਓਰ ਸ਼ਿਫੋਨ ਦਾ ਰਹੇਗਾ। ਐਮਬ੍ਰਾਇਡਰੀ ਰਹੂਗੀ ਬਾਟਮ ਦੇ ਉੱਪਰ, ਸ਼ਰਟ ਪ੍ਰਿੰਟਡ ਰਹੂਗੀ। ਮਲਾਈ ਕਾਟਨ ਦੇ ਵਿੱਚ ਇਹਦਾ ਦੁਪੱਟਾ ਰਹੂਗਾ ਪ੍ਰਿੰਟਡ। ਇਹਦੇ ਵਿੱਚ ਕਲਰ ਬਹੁਤ ਜ਼ਿਆਦਾ ਸੋਹਣੇ ਨੇ, ਬਹੁਤ ਹੀ ਪਿਆਰੇ ਕਲਰ ਤੇ ਪ੍ਰਿੰਟ ਹੈਗੇ ਆ। ਪਿਓਰ ਪਿਓਰ ਕਾਟਨ ਦੇ ਵਿੱਚ ਜੈਪੁਰੀ ਪ੍ਰਿੰਟ ਦੇ ਵਿੱਚ ਰਹਿਣਗੇ। ਬਾਟਮ, ਸ਼ਰਟ ਤੇ ਦੁਪੱਟਾ ਬੰਦੇਜ ਦੇ ਵਿੱਚ ਆਊਗਾ। 1350 ਰੁਪਏ ਇਹਨਾਂ ਦਾ ਰੇਟ ਰਹੂਗਾ। ਪਿਓਰ ਲੀਲਨ ਕਾਟਨ ਦੇ ਵਿੱਚ 2.5 ਮੀਟਰ ਸ਼ਰਟ, ਐਮਬ੍ਰਾਇਡਰੀ ਰਹੂਗੀ ਘੇਰੇ ਦੇ ਉੱਪਰ, ਬਾਟਮ ਪਲੇਨ ਆਊਗੀ ਤੇ ਸੌਫਟ ਡਿਜੀਟਲ ਪ੍ਰਿੰਟ ਦੇ ਵਿੱਚ ਹੀ ਲੀਲਨ ਦਾ ਇਹਦੇ ਨਾਲ ਦੁਪੱਟਾ ਰਹੂਗਾ। ਕੁਆਲਿਟੀ ਏ ਗ੍ਰੇਡ ਹੈ ਇਹ। 1350 ਰੁਪਏ ਇਹਨਾਂ ਦਾ ਰੇਟ ਰਹੂਗਾ। ਕਲਰ ਇਹ ਵਾਲੇ ਚਾਰ ਹੈਗੇ ਆ ਇਹਦੇ ਵਿੱਚ। ਪਿਓਰ ਕਾਟਨ ਦੇ ਵਿੱਚ 1045 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਰਹੂਗੀ। ਨੈਕ ਦੇ ਉੱਪਰ ਐਮਬ੍ਰਾਇਡਰੀ ਮਿਲੂਗੀ, ਦੁਪੱਟੇ ਦੇ ਉੱਪਰ ਵੀ ਐਮਬ੍ਰਾਇਡਰੀ ਰਹੂਗੀ। ਦੁਪੱਟਾ ਕੋਟਾ ਦਾ ਰਹੂਗਾ ਤੇ ਸ਼ਰਟ ਤੇ ਬਾਟਮ ਕਾਟਨ ਦੀ ਹੋਏਗੀ। ਬੜੀ ਪਿਆਰੀ ਲੁੱਕ ਦੇ ਵਿੱਚ ਇਹ ਸੂਟ ਆ ਜਿਹੜੇ ਬਣੇ ਹੋਏ ਆ। ਕਲਰ ਵੀ ਬਹੁਤ ਪਿਆਰੇ ਆ ਇਹਦੇ ਵਿੱਚ। ਅਜਰਕ ਪ੍ਰਿੰਟ ਦੇ ਵਿੱਚ ਮਲ ਮਹੇਸ਼ਵਰੀ ਦੁਪੱਟਾ ਤੇ ਸ਼ਰਟ ਰਹੂਗੀ, ਬਾਟਮ ਕਾਟਨ ਦੀ ਆਏਗੀ ਇਹਦੇ ਨਾਲ। ਇਸ ਤਰ੍ਹਾਂ ਦੇ ਇਹਦੇ ਪ੍ਰਿੰਟ ਰਹਿਣਗੇ, ਅਜਰਕ ਪ੍ਰਿੰਟ ਨੇ, ਡਾਈ ਕੀਤੇ ਹੋਏ ਅਜਰਕ ਪ੍ਰਿੰਟ ਆਉਣਗੇ ਇਹਦੇ ਉੱਪਰ। ਮਲ ਮਹੇਸ਼ਵਰੀ ਫੈਬਰਿਕ ਰਹੂਗਾ, ਦੁਪੱਟਾ ਵੀ ਮਲ ਮਹੇਸ਼ਵਰੀ ਦੇ ਵਿੱਚ ਹੀ ਰਹੂਗਾ। ਮਲ ਐਮਬ੍ਰਾਇਡਰੀ ਵਾਲੀ ਸ਼ਰਟ ਰਹੂਗੀ, ਮਲ ਐਮਬ੍ਰਾਇਡਰੀ ਵਾਲਾ ਹੀ ਦੁਪੱਟਾ ਰਹੂਗਾ। ਬਾਟਮ ਇਹਦੇ ਨਾਲ ਕਾਟਨ ਦੀ ਪਲੇਨ ਆਏਗੀ। ਰੇਟ ਰਹੂਗਾ 4050 ਰੁਪਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਪਿਓਰ ਮਸਲੀਨ ਕਾਟਨ ਦੇ ਵਿੱਚ ਸ਼ਰਟ ਡਿਜੀਟਲ ਪ੍ਰਿੰਟ ਦੇ ਵਿੱਚ ਉਹ ਐਮਬ੍ਰਾਇਡਰੀ ਵਾਲਾ ਦੁਪੱਟਾ ਰਹੂਗਾ।
ਪਿਓਰ ਕਾਟਨ ਦੇ ਵਿੱਚ ਸੂਟ ਆਣਗੇ। ਇਹ ਵਾਲੇ ਜਿਹੜੇ ਹੈਗੇ ਆ ਪਿਓਰ ਲਾਨ ਕਾਟਨ ਦੇ ਵਿੱਚ ਮੈਚਿੰਗ ਸੂਟ ਆਉਣਗੇ, ਬੜੀ ਹੀ ਪ੍ਰੀਮੀਅਮ ਕੁਆਲਿਟੀ ਆ। ਕੋਟਾ ਦਾ ਇਹਦੇ ਨਾਲ ਦੁਪੱਟਾ ਰਹੂਗਾ। 2690 ਰੁਪਏ ਇਹਨਾਂ ਦਾ ਰੇਟ ਰਹੂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਉਸ ਨੰਬਰ ਤੇ ਜਾ ਕੇ ਸਕਰੀਨਸ਼ਾਟ ਸੈਂਡ ਕਰ ਦਿਓ। ਪਿਓਰ ਲੀਲਨ ਕਾਟਨ ਦੇ ਵਿੱਚ 2699 ਰੁਪਏ ਦੇ ਵਿੱਚ ਇਹ ਵਾਲੇ ਐਮਬਰਾਇਡਰੀ ਵਾਲੇ ਸੂਟ ਰਹਿਣਗੇ, ਪਿਓਰ ਲੀਲਨ ਕਾਟਨ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਇਹ ਵੀ ਪਿਓਰ ਲੀਲਨ ਕਾਟਨ ਦੇ ਵਿੱਚ ਐਮਬਰਾਇਡਰੀ ਵਾਲੇ ਸੂਟ ਰਹਿਣਗੇ, ਦੁਪੱਟਾ ਵੀ ਐਮਬਰਾਇਡਰ ਰਹੂਗਾ। ਪਿਓਰ ਲੀਲਨ ਕਾਟਨ, 2599 ਰੁਪਏ ਇਹਨਾਂ ਦਾ ਰੇਟ ਰਹੂਗਾ। ਇਹ ਵਾਲੇ ਜਿਹੜੇ ਸੂਟ ਹੁਣ ਸਕਰੀਨ ਤੇ ਚੱਲ ਰਹੇ ਆ, 2599 ਰੁਪਏ ਦੇ ਵਿੱਚ ਪਿਓਰ ਲੀਲਨ ਕਾਟਨ ਦੇ ਵਿੱਚ ਐਮਬਰਾਇਡਰੀ ਵਾਲੇ ਸੂਟ ਰਹਿਣਗੇ। ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਨੰਬਰ ਆਪਣਾ ਦਿੱਤਾ, ਇਸ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। Thank you ਜੀ।